ਹਾਈਬ੍ਰਿਡ ਝੋਨੇ ਦੇ ਬੀਜਾਂ ਤੇ ਲੱਗੀ ਪਾਬੰਦੀ ਨੂੰ ਲੈ ਕੇ ਹਾਈ ਕੋਰਟ ਨੇ ਆਉਣ ਵਾਲੀ ਦੋ ਮਈ ਦੋ ਮਈ ਦੋ ਹਜ਼ਾਰ ਪੱਚੀ ਨੂੰ ਦੋਨਾਂ ਹੀ ਧਿਰਾਂ ਨੂੰ ਜਿਹੜਾ ਬਹਿਸ ਦੇ ਵਿੱਚ ਸ਼ਾਮਲ ਹੋਣ ਲਈ ਜ਼ਰੂਰੀ ਹਦਾਇਤਾਂ ਜਾਰੀ ਕੀਤੀਆਂ ਨੇ ਕਿ ਕੋਈ ਵੀ ਧਿਰ ਇਸ ਮਾਮਲੇ ਨੂੰ ਸਥਗਿਤ ਨਹੀਂ ਕਰਵਾ ਸਕਦੀ, ਯਾਨੀ ਕਿ ਤਰੀਕ ਅੱਗੇ ਨਹੀਂ ਪਊਗੀ। ਦੋ ਤਰੀਕ ਨੂੰ ਦੋਨੇ ਧਿਰਾਂ, ਪੰਜਾਬ ਸਰਕਾਰ ਤੇ ਜਿਹੜੀਆਂ ਬੀਜ ਵੇਚਣ ਵਾਲੀਆਂ ਧਿਰਾਂ ਨੇ, ਹਾਈਬ੍ਰਿਡ ਬੀਜ ਵੇਚਣਾ ਜਿਨ੍ਹਾਂ ਨੇ ਜਾਂ ਹਾਈਬ੍ਰਿਡ ਬੀਜ ਵੇਚਣ ਵਾਲੀਆਂ ਕੰਪਨੀਆਂ ਜਾਂ ਵਿਕਰੇਤਾ ਜਿਨ੍ਹਾਂ ਦੇ ਐਡਵਾਂਸ ਪੈਸੇ ਲੱਗੇ ਹੋਏ ਨੇ, ਤਾਂ ਉਹ ਧਿਰਾਂ ਆਹਮੋ ਸਾਹਮਣੇ ਨੇ। ਔਰ ਇੱਥੇ ਇੱਕ ਜ਼ਿਕਰਯੋਗ ਹੈ ਕਿ ਪੰਜਾਬ ਦੇ ਚਾਰ ਜ਼ਿਲ੍ਹੇ, ਜਿਹਦੇ ਵਿੱਚੋਂ ਮਾਨਸਾ, ਬਠਿੰਡਾ, ਫਾਜ਼ਿਲਕਾ ਤੇ ਸ੍ਰੀ ਮੁਕਤਸਰ ਸਾਹਿਬ, ਇਹਨਾਂ ਚਾਰਾਂ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਕਿ ਹਲਕੇ ਪਾਣੀ ਤੇ ਹਲਕੀਆਂ ਰੇਤੀਲੀਆਂ ਜ਼ਮੀਨਾਂ ਨੇ, ਜਿੱਥੇ ਪੀਆਰ ਵੈਰਾਈਟੀਆਂ ਝੋਨੇ ਦਾ ਝਾੜ ਨਹੀਂ ਦੇ ਰਹੀਆਂ, ਉੱਥੇ ਹਾਈਬ੍ਰਿਡ ਝੋਨੇ ਇਸ ਏਰੀਏ ਦੇ ਵਿੱਚ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਕਾਮਯਾਬ ਨੇ। ਤਾਂ ਹੁਣ ਦੋਨੋਂ ਧਿਰਾਂ ਆਹਮੋ ਸਾਹਮਣੇ ਨੇ ਔਰ ਇੱਥੇ ਹਾਈ ਕੋਰਟ ਨੇ ਬੜੇ ਸਖਤ ਲਹਿਜੇ ਦੇ ਵਿੱਚ ਪੁੱਛਿਆ ਕਿ ਤੁਹਾਡੇ ਕੋਲੇ ਕੀ ਅਧਿਕਾਰ ਹੈ, ਕੀ ਕਾਨੂੰਨੀ ਅਧਿਕਾਰ ਹੈ ਜਿਹਦੇ ਤਹਿਤ ਤੁਸੀਂ ਕਿਸੇ ਸਟੇਟ ਦੇ ਵਿੱਚ ਹਾਈਬ੍ਰਿਡ ਝੋਨਾ ਜਾਂ ਕੋਈ ਬੀਜ ਤੇ ਪਾਬੰਦੀ ਲਗਾ ਸਕਦੇ ਹੋ। ਔਰ ਜ਼ਿਕਰਯੋਗ ਹੈ ਕਿ ਦੋ ਤਰੀਕ ਨੂੰ ਇਸ ਦਾ ਕੋਈ ਨਾ ਕੋਈ ਰਾਹ ਨਿਕਲ ਆਵੇਗਾ। ਇੱਕ ਵਾਰੀ ਮੈਂ ਤੁਹਾਨੂੰ ਉਹ ਵੀ ਲੈਟਰ ਦਿਖਾ ਦਿਆਂ ਜਿਹਦੇ ਅਧੀਨ ਪੰਜਾਬ ਸਰਕਾਰ ਨੇ ਇੱਕ ਲੈਟਰ ਜਾਰੀ ਕਰਕੇ ਪੰਜਾਬ ਦੇ ਵਿੱਚ ਹਾਈਬ੍ਰਿਡ ਬੀਜਾਂ ਦੀ ਵਿਕਰੀ ਤੇ ਪੂਰਨ ਤੌਰ ਤੇ ਜਿਹੜੀ ਆ ਪਾਬੰਦੀ ਲਗਾ ਦਿੱਤੀ ਸੀ। ਪਰ ਹੁਣ ਉਸ ਤੋਂ ਬਾਅਦ ਹਾਈ ਕੋਰਟ ਦਾ ਰੁਖ ਕੀਤਾ ਜਾਂਦਾ ਤੇ ਹਾਈ ਕੋਰਟ ਇਸ ਮਾਮਲੇ ਤੇ ਜਿਹੜੀ ਆਪਦੀ ਸੁਣਵਾਈ ਦੋ ਤਰੀਕ ਨੂੰ, ਔਰ ਆਸ ਹੈ ਕਿ ਦੋ ਤਰੀਕ ਨੂੰ, ਦੋ ਮਈ ਨੂੰ ਫੈਸਲਾ ਕੋਈ ਨਾ ਕੋਈ ਆ ਜਾਵੇਗਾ ਜਿਹਦੇ ਵਿੱਚ ਕੁਝ ਏਰੀਏ ਨੂੰ ਰਾਹਤ ਮਿਲਣ ਦੀ ਉਮੀਦ ਹੈ।